ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਜੀ। ਤੁਹਾਡਾ ਸਵਾਗਤ ਹੈ ਸਾਡੇ ਇਸ ਖਾਸ ਪ੍ਰੋਗਰਾਮ ਵਿੱਚ, ਜਿੱਥੇ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ ਘਰੇਲੂ ਉਪਾਏ, ਜਿਹੜੇ ਸਾਡੇ ਪੁਰਖਿਆਂ ਤੋਂ ਸਾਨੂੰ ਮਿਲੇ ਹਨ ਅਤੇ ਅੱਜ ਵੀ ਸਾਡੇ ਜੀਵਨ ਵਿੱਚ ਬਹੁਤ ਕੰਮ ਦੇ ਹਨ। ਦੋਸਤੋ, ਹਰ ਬਿਮਾਰੀ ਲਈ ਹਮੇਸ਼ਾ ਦਵਾਈਆਂ ਲੈਣਾ ਹੀ ਇੱਕੋ ਹੱਲ ਨਹੀਂ। ਕਈ ਵਾਰ ਸਾਡੇ ਘਰ ਵਿੱਚ ਹੀ ਅਜਿਹੀਆਂ ਚੀਜ਼ਾਂ ਪਈਆਂ ਹੁੰਦੀਆਂ ਹਨ ਜੋ ਸਾਡੇ ਲਈ ਦਵਾਈ ਤੋਂ ਘੱਟ ਨਹੀਂ ਹੁੰਦੀਆਂ। ਅੱਜ ਅਸੀਂ ਗੱਲ ਕਰਾਂਗੇ ਉਹਨਾਂ ਹੀ ਘਰੇਲੂ ਉਪਾਇਆਂ ਦੀ, ਜਿਨ੍ਹਾਂ ਨਾਲ ਤੁਸੀਂ ਸਿਹਤਮੰਦ ਵੀ ਰਹਿ ਸਕਦੇ ਹੋ ਅਤੇ ਕੁਦਰਤੀ ਤਰੀਕੇ ਨਾਲ ਇਲਾਜ ਵੀ ਕਰ ਸਕਦੇ ਹੋ। ਉਪਾਅ ਇੱਕ, ਸਿਰ ਦਰਦ ਤੋਂ ਛੁਟਕਾਰਾ। ਸਿਰ ਦਰਦ ਅੱਜਕੱਲ੍ਹ ਹਰ ਦੂਜੇ ਬੰਦੇ ਦੀ ਸਮੱਸਿਆ ਹੈ। ਕਈ ਵਾਰ ਇਹ ਤਣਾਅ ਕਾਰਨ ਹੁੰਦਾ ਹੈ, ਕਈ ਵਾਰ ਖਾਣ ਪੀਣ ਜਾਂ ਨੀਂਦ ਨਾ ਪੂਰੀ ਹੋਣ ਕਾਰਨ। ਘਰੇਲੂ ਉਪਾਏ: ਇੱਕ ਕੱਪ ਗੁੰਮ ਗਰਮ ਦੁੱਧ ਵਿੱਚ ਇੱਕ ਚੁਟਕੀ ਦਾਲਚੀਨੀ ਪਾਊਡਰ ਪਾਓ। ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਰਾਤ ਸੌਣ ਤੋਂ ਪਹਿਲਾਂ ਪੀਓ। ਦੋ ਤਿੰਨ ਦਿਨਾਂ ਵਿੱਚ ਹੀ ਰਾਹਤ ਮਿਲੇਗੀ। ਉਪਾਏ ਦੋ, ਖੰਘ ਤੋਂ ਰਾਹਤ। ਸਰਦੀ ਦੇ ਮੌਸਮ ਵਿੱਚ ਖੰਘ ਆਮ ਗੱਲ ਹੈ। ਦਵਾਈ ਖਾਣ ਦੀ ਥਾਂ ਤੁਸੀਂ ਘਰੇਲੂ ਨੁਸਖਾ ਅਜ਼ਮਾ ਸਕਦੇ ਹੋ। ਘਰੇਲੂ ਉਪਾਏ: ਇੱਕ ਚਮਚ ਸ਼ਹਿਦ ਵਿੱਚ ਅੱਧਾ ਚਮਚ ਅਦਰਕ ਦਾ ਰਸ ਮਿਲਾਓ। ਇਸ ਨੂੰ ਦਿਨ ਵਿੱਚ ਦੋ ਵਾਰ ਖਾਓ। ਖੰਘ ਘਟਣ ਨਾਲ ਗਲੇ ਨੂੰ ਵੀ ਆਰਾਮ ਮਿਲੇਗਾ। ਉਪਾਏ ਤਿੰਨ, ਪੇਟ ਦੀ ਗੈਸ ਅਤੇ ਐਸਿਡਿਟੀ। ਖਾਣ ਪੀਣ ਵਿੱਚ ਬੇਧਿਆਨੀ ਕਾਰਨ ਗੈਸ ਤੇ ਐਸਿਡਿਟੀ ਆਮ ਹੋ ਗਈ ਹੈ। ਘਰੇਲੂ ਉਪਾਏ: ਇੱਕ ਗਲਾਸ ਗੁੰਮ ਗਰਮ ਪਾਣੀ ਵਿੱਚ ਇੱਕ ਚੁਟਕੀ ਕਾਲਾ ਨਮਕ ਅਤੇ ਅਜਵਾਇਨ ਪਾਓ। ਇਸ ਨੂੰ ਖਾਣੇ ਤੋਂ ਬਾਅਦ ਪੀਓ। ਪਚਾਉਣ ਦੀ ਤਾਕਤ ਵਧੇਗੀ ਅਤੇ ਗੈਸ ਤੋਂ ਰਾਹਤ ਮਿਲੇਗੀ। ਉਪਾਏ ਚਾਰ, ਚਮੜੀ ਦੀ ਚਮਕ ਲਈ। ਅੱਜਕੱਲ੍ਹ ਪ੍ਰਦੂਸ਼ਣ ਤੇ ਖਾਣ ਪੀਣ ਕਾਰਨ ਚਮੜੀ ਫਿੱਕੀ ਤੇ ਬੇਰੰਗ ਹੋ ਜਾਂਦੀ ਹੈ। ਘਰੇਲੂ ਉਪਾਏ: ਇੱਕ ਚਮਚ ਬੇਸਨ, ਅੱਧਾ ਚਮਚ ਹਲਦੀ ਤੇ ਕੁਝ ਬੂੰਦਾਂ ਨਿੰਬੂ ਦਾ ਰਸ ਮਿਲਾ ਕੇ ਪੇਸਟ ਬਣਾਓ। ਹਫ਼ਤੇ ਵਿੱਚ ਦੋ ਵਾਰ ਚਿਹਰੇ ਤੇ ਲਗਾਓ। ਚਮੜੀ ਕੁਦਰਤੀ ਤੌਰ ਤੇ ਚਮਕੇਗੀ। ਉਪਾਏ ਪੰਜ, ਵਾਲਾਂ ਦੀ ਮਜ਼ਬੂਤੀ ਲਈ। ਝੜਦੇ ਵਾਲ ਅੱਜਕੱਲ੍ਹ ਜਵਾਨਾਂ ਦੀ ਸਭ ਤੋਂ ਵੱਡੀ ਸਮੱਸਿਆ ਹੈ। ਘਰੇਲੂ ਉਪਾਏ: ਨਾਰੀਅਲ ਦੇ ਤੇਲ ਵਿੱਚ ਮੇਥੀ ਦੇ ਬੀਜ ਪਾ ਕੇ ਹਲਕਾ ਗਰਮ ਕਰੋ। ਇਸ ਤੇਲ ਨਾਲ ਹਫ਼ਤੇ ਵਿੱਚ ਦੋ ਵਾਰ ਸਿਰ ਦੀ ਮਾਲਿਸ਼ ਕਰੋ। ਵਾਲ ਮਜ਼ਬੂਤ ਹੋਣਗੇ ਤੇ ਝੜਨਾ ਘੱਟ ਹੋਵੇਗਾ। ਉਪਾਏ ਛੇ, ਨੀਂਦ ਨਾ ਆਉਣਾ, ਇਨਸੋਮਨੀਆ। ਬਹੁਤ ਲੋਕ ਰਾਤ ਨੂੰ ਦੇਰ ਤੱਕ ਜਾਗਦੇ ਰਹਿੰਦੇ ਹਨ ਜਾਂ ਬਿਸਤਰੇ ਤੇ ਪੈ ਕੇ ਵੀ ਨੀਂਦ ਨਹੀਂ ਆਉਂਦੀ। ਘਰੇਲੂ ਉਪਾਏ: ਇੱਕ ਗਲਾਸ ਗੁੰਮ ਗਰਮ ਦੁੱਧ ਵਿੱਚ ਚੁਟਕੀ ਭਰ ਜਾਇਫਲ ਦਾ ਪਾਊਡਰ ਮਿਲਾ ਕੇ ਰਾਤ ਨੂੰ ਪੀਓ। ਕੁਝ ਦਿਨਾਂ ਵਿੱਚ ਹੀ ਨੀਂਦ ਆਉਣੀ ਸ਼ੁਰੂ ਹੋ ਜਾਵੇਗੀ। ਉਪਾਏ ਸੱਤ, ਮੂੰਹ ਦੀ ਬਦਬੂ। ਮੂੰਹ ਵਿੱਚੋਂ ਬਦਬੂ ਆਉਣ ਕਰਕੇ ਵਿਅਕਤੀ ਦੀ ਸ਼ਖਸੀਅਤ ਪ੍ਰਭਾਵਿਤ ਹੁੰਦੀ ਹੈ। ਘਰੇਲੂ ਉਪਾਏ: ਤਾਜ਼ੇ ਧਨੀਆ ਜਾਂ ਪੁਦੀਨੇ ਦੇ ਪੱਤੇ ਚੱਬੋ। ਇਸ ਨਾਲ ਮੂੰਹ ਦੀ ਬਦਬੂ ਦੂਰ ਹੋਵੇਗੀ। ਨਾਲ ਹੀ ਦਿਨ ਵਿੱਚ ਦੋ ਵਾਰ ਦੰਦ ਸਾਫ਼ ਕਰਨ ਦੀ ਆਦਤ ਬਣਾਓ।
ਉਪਾਏ ਅੱਠ, ਪੇਟ ਦਰਦ। ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਪੇਟ ਦਰਦ ਆਮ ਸਮੱਸਿਆ ਹੈ। ਘਰੇਲੂ ਉਪਾਏ, ਅਜਵਾਇਨ ਤੇ ਕਾਲਾ ਨਮਕ ਇਕੱਠੇ ਚੱਬੋ, ਉੱਤੇ ਗੁੰਮ ਗਰਮ ਪਾਣੀ ਪੀਓ। ਪੇਟ ਦਰਦ ਵਿੱਚ ਤੁਰੰਤ ਆਰਾਮ ਮਿਲੇਗਾ। ਉਪਾਏ ਨੌ, ਠੰਡ ਜ਼ੁਕਾਮ। ਠੰਡ ਲੱਗ ਜਾਣ ਤੇ ਨੱਕ ਵਗਣ ਤੇ ਗਲੇ ਵਿੱਚ ਦਰਦ ਹੋ ਜਾਣਾ ਆਮ ਗੱਲ ਹੈ। ਘਰੇਲੂ ਉਪਾਏ, ਇੱਕ ਕਟੋਰੇ ਵਿੱਚ ਗਰਮ ਪਾਣੀ ਲਓ, ਉਸ ਵਿੱਚ ਅਜਵਾਇਨ ਜਾਂ ਯੂਕਲਿਪਟਸ ਦਾ ਤੇਲ ਪਾਓ। ਸਿਰ ਤੇ ਤੌਲੀ ਰੱਖ ਕੇ ਭਾਫ ਲਓ। ਨੱਕ ਖੁੱਲੇਗਾ ਤੇ ਜ਼ੁਕਾਮ ਵਿੱਚ ਆਰਾਮ ਆਵੇਗਾ। ਉਪਾਏ ਦਸ, ਅੱਖਾਂ ਦੀ ਰੌਸ਼ਨੀ ਲਈ। ਅੱਜਕੱਲ੍ਹ ਮੋਬਾਈਲ ਤੇ ਕੰਪਿਊਟਰ ਦੇ ਕਾਰਨ ਅੱਖਾਂ ਦੀ ਰੌਸ਼ਨੀ ਤੇਜ਼ੀ ਨਾਲ ਘਟ ਰਹੀ ਹੈ। ਘਰੇਲੂ ਉਪਾਏ, ਗਾਜਰ ਦਾ ਰਸ ਰੋਜ਼ ਪੀਓ। ਆਂਵਲੇ ਦਾ ਮੁਰੱਬਾ ਸਵੇਰੇ ਖਾਲੀ ਪੇਟ ਖਾਓ। ਅੱਖਾਂ ਦੀ ਰੌਸ਼ਨੀ ਹੌਲੀ ਹੌਲੀ ਬਿਹਤਰ ਹੋਵੇਗੀ। ਉਪਾਏ ਗਿਆਰਾਂ, ਜ਼ਖਮ ਜਲਦੀ ਭਰਨ ਲਈ। ਛੋਟੇ ਮੋਟੇ ਕੱਟ ਜਾਂ ਜ਼ਖਮ ਘਰ ਵਿੱਚ ਅਕਸਰ ਹੋ ਜਾਂਦੇ ਹਨ। ਘਰੇਲੂ ਉਪਾਏ, ਹਲਦੀ ਪਾਊਡਰ ਜ਼ਖਮ ਤੇ ਛਿੜਕੋ। ਹਲਦੀ ਕੁਦਰਤੀ ਐਂਟੀਸੈਪਟਿਕ ਹੈ, ਜੋ ਜ਼ਖਮ ਨੂੰ ਜਲਦੀ ਭਰਦੀ ਹੈ। ਉਪਾਏ ਬਾਰਾਂ, ਥਕਾਵਟ ਦੂਰ ਕਰਨ ਲਈ। ਦਿਨ ਭਰ ਕੰਮ ਕਰਨ ਤੋਂ ਬਾਅਦ ਜਦੋਂ ਸਰੀਰ ਬਹੁਤ ਥੱਕ ਜਾਂਦਾ ਹੈ। ਘਰੇਲੂ ਉਪਾਏ, ਇੱਕ ਗਲਾਸ ਨਿੰਬੂ ਪਾਣੀ ਵਿੱਚ ਥੋੜਾ ਸ਼ਹਿਦ ਮਿਲਾ ਕੇ ਪੀਓ। ਇਸ ਨਾਲ ਤਾਜ਼ਗੀ ਵਾਪਸ ਆ ਜਾਵੇਗੀ। ਉਪਾਏ ਤੇਰਾਂ, ਦੰਦ ਦਰਦ ਤੋਂ ਰਾਹਤ। ਦੰਦ ਦਰਦ ਬਹੁਤ ਪੀੜਾਦਾਇਕ ਹੁੰਦਾ ਹੈ। ਘਰੇਲੂ ਉਪਾਏ, ਲੌਂਗ ਦਾ ਤੇਲ ਇੱਕ ਰੂਈ ਤੇ ਲਾ ਕੇ ਦਰਦ ਵਾਲੇ ਦੰਦ ਤੇ ਰੱਖੋ। ਲੌਂਗ ਵਿੱਚ ਕੁਦਰਤੀ ਦਰਦਨਾਸ਼ਕ ਗੁਣ ਹੁੰਦੇ ਹਨ। ਉਪਾਏ ਚੌਦਾਂ, ਮੋਟਾਪਾ ਘਟਾਉਣ ਲਈ। ਵੱਧ ਵਜ਼ਨ ਅੱਜਕੱਲ੍ਹ ਦੀ ਸਭ ਤੋਂ ਵੱਡੀ ਸਮੱਸਿਆ ਹੈ। ਘਰੇਲੂ ਉਪਾਏ, ਸਵੇਰੇ ਖਾਲੀ ਪੇਟ ਗੁੰਮ ਗਰਮ ਪਾਣੀ ਵਿੱਚ ਨਿੰਬੂ ਤੇ ਸ਼ਹਿਦ ਮਿਲਾ ਕੇ ਪੀਓ। ਨਿਯਮਿਤ ਕਰਨ ਨਾਲ ਚਰਬੀ ਹੌਲੀ ਹੌਲੀ ਘਟਣ ਲੱਗੇਗੀ। ਉਪਾਏ ਪੰਦਰਾਂ, ਖੂਨ ਦੀ ਕਮੀ ਅਨੀਮੀਆ। ਖਾਸ ਕਰਕੇ ਔਰਤਾਂ ਵਿੱਚ ਖੂਨ ਦੀ ਕਮੀ ਆਮ ਮਿਲਦੀ ਹੈ। ਘਰੇਲੂ ਉਪਾਏ, ਚੁਕੰਦਰ, ਅਨਾਰ ਤੇ ਹਰੇ ਪੱਤੇ ਵਾਲੀਆਂ ਸਬਜ਼ੀਆਂ ਆਪਣੀ ਡਾਈਟ ਵਿੱਚ ਸ਼ਾਮਲ ਕਰੋ। ਇਹ ਕੁਦਰਤੀ ਤਰੀਕੇ ਨਾਲ ਖੂਨ ਵਧਾਉਂਦੇ ਹਨ। ਉਪਾਏ ਸੋਲਾਂ, ਜੋੜਾਂ ਦੇ ਦਰਦ ਲਈ। ਉਮਰ ਵਧਣ ਨਾਲ ਜੋੜਾਂ ਦੇ ਦਰਦ ਆਮ ਹਨ। ਘਰੇਲੂ ਉਪਾਏ, ਸਰਸੋਂ ਦਾ ਤੇਲ ਹਲਕਾ ਗਰਮ ਕਰਕੇ ਉਸ ਵਿੱਚ ਲਸਣ ਦੇ ਟੁਕੜੇ ਪਾ ਕੇ ਤਿਆਰ ਕਰੋ। ਇਸ ਤੇਲ ਨਾਲ ਜੋੜਾਂ ਦੀ ਮਾਲਿਸ਼ ਮਾਲਿਸ਼ ਕਰੋ, ਦਰਦ ਤੇ ਸੁਜਨ ਘਟੇਗੀ। ਉਪਾਏ ਸਤਾਰਾਂ, ਚਿਹਰੇ ਦੇ ਦਾਗ ਧੱਬੇ। ਧੂਪ ਤੇ ਪ੍ਰਦੂਸ਼ਣ ਕਾਰਨ ਚਿਹਰੇ ਤੇ ਕਾਲੇ ਦਾਗ ਪੈ ਜਾਂਦੇ ਹਨ। ਘਰੇਲੂ ਉਪਾਏ, ਟਮਾਟਰ ਦਾ ਰਸ ਤੇ ਨਿੰਬੂ ਦਾ ਰਸ ਬਰਾਬਰ ਮਿਲਾ ਕੇ ਚਿਹਰੇ ਤੇ ਲਗਾਓ। ਕੁਝ ਹਫ਼ਤਿਆਂ ਵਿੱਚ ਦਾਗ ਹੌਲੇ ਹੌਲੇ ਘਟ ਜਾਣਗੇ। ਉਪਾਏ ਅਠਾਰਾਂ, ਗਲੇ ਦੀ ਖਰਾਸ਼। ਜ਼ੁਕਾਮ ਜਾਂ ਵੱਧ ਬੋਲਣ ਨਾਲ ਗਲਾ ਬੈਠ ਜਾਂਦਾ ਹੈ। ਘਰੇਲੂ ਉਪਾਏ, ਗੁੰਮ ਗਰਮ ਪਾਣੀ ਵਿੱਚ ਨਮਕ ਪਾ ਕੇ ਦਿਨ ਵਿੱਚ ਦੋ ਵਾਰ ਗਰਾਰੇ ਕਰੋ।
ਗਲੇ ਨੂੰ ਤੁਰੰਤ ਆਰਾਮ ਮਿਲੇਗਾ। ਉਪਾਏ ਉੱਨੀ, ਚੱਕਰ ਆਉਣ, ਵੀਕਨੈਸ। ਕਈ ਵਾਰ ਲੋ ਬਲੱਡ ਪ੍ਰੈਸ਼ਰ ਜਾਂ ਕਮਜ਼ੋਰੀ ਨਾਲ ਚੱਕਰ ਆਉਂਦੇ ਹਨ। ਘਰੇਲੂ ਉਪਾਏ: ਇੱਕ ਗਲਾਸ ਗੁੰਨੇ ਪਾਣੀ ਵਿੱਚ ਦੋ ਚਮਚ ਗਲੂਕੋਜ਼ ਜਾਂ ਸ਼ੱਕਰ ਪਾ ਕੇ ਪੀਓ। ਤੁਰੰਤ ਤਾਕਤ ਮਿਲ। ਉਪਾਏ ਵੀਹ, ਪੈਰਾਂ ਦੀ ਦਰਾਰ। ਸਰਦੀਆਂ ਵਿੱਚ ਪੈਰਾਂ ਦੀਆਂ ਏੜੀਆਂ ਫਟਣ ਲੱਗਦੀਆਂ ਹਨ। ਘਰੇਲੂ ਉਪਾਏ: ਰਾਤ ਨੂੰ ਸੌਣ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਜਾਂ ਘੀ ਪੈਰਾਂ ਤੇ ਲਗਾ ਕੇ ਜੁਰਾਬ ਪਾ ਲਵੋ। ਏੜੀਆਂ ਨਰਮ ਹੋਣਗੀਆਂ। ਦੋਸਤੋ, ਇਹ ਸਨ ਹੋਰ ਕੁਝ ਘਰੇਲੂ ਉਪਾਏ ਜੋ ਤੁਹਾਡੇ ਲਈ ਲਾਭਦਾਇਕ ਹੋ ਸਕਦੇ ਹਨ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ।